ਅੱਜ ਇੱਥੇ ਆਪਣੇ ਮੁਹੱਲਾ ਮੁਰਾਦਪੁਰਾ ਵਿਖੇ ਆਪਣੇ ਡੀਐਸਪੀ ਸਿਟੀ ਤੇ ਉਹਨਾਂ ਦੀ ਨਾਲ ਫੋਰਸ ਲੈ ਕੇ ਆਪਣੇ ਐਸਐਚਓ 2 ਕੰਸਰਨ ਦੇ ਨਾਲ ਇੱਥੇ ਆਪਣੇ Caso Operation ਕੀਤਾ ਗਿਆ ਆ, ਜਿਹਦਾ ਮੇਨ ਜਿਹੜਾ ਟਾਰਗੇਟ ਆ ਡਰੱਗ ਪੈਡਲਰਸ ਤੇ ਡਰੱਗ ਸਮਗਲਰਸ ਨੂੰ ਟਾਰਗੇਟ ਕਰਨਾ ਹੈ ਜੀ। ਤੇ ਜੀ ਆਪਣੇ ਜਿਹੜੇ 16 ਥਾਣੇ ਨੇ ਤੇ ਉਹਨਾਂ ਦੇ ਕੰਸਰਨਡ 27 ਹੌਟ ਸਪੌਟ ਹੈ, ਜਿਨ੍ਹਾਂ ਤੇ ਆਪਾਂ ਜਿਹੜੇ ਮਤਲਬ ਕਾਸੋ ਕੀਤਾ ਜਾ ਰਿਹਾ ਹੈ। ਨੋਟੋਰੀਅਸ ਨੂੰ ਜੀ ਦੇਖੋ, ਮਤਲਬ ਗਵਰਨਮੈਂਟ ਦਾ ਆਲ ਆਊਟ ਐਫਰਟ ਲੱਗਾ ਹੋਇਆ ਹੈ ਸਾਰਾ, ਮਤਲਬ ਪੁਲਿਸ ਦਾ ਵੀ ਜ਼ੋਰ ਇਸੇ ਤੇ ਹੈ ਕਿ ਨਸ਼ੇ ਦੀ ਜਿਹੜੀ ਹੈ ਆਪਣੇ ਰੀੜ੍ਹ ਦੀ ਹੱਡੀ ਆਪਾਂ ਤੋੜਨੀ ਹੈ। ਕਿ ਇਹ ਜਿਹੜੇ ਬੁਰੇ ਕੰਮਾਂ ਤੋਂ ਹਟ ਜਾਓ, ਜਿਹੜੇ ਸੁਧਰਨਾ ਚਾਹੁੰਦੇ ਆ ਉਹਨਾਂ ਲਈ ਗਵਰਨਮੈਂਟ ਵੱਲੋਂ ਹੈ ਕਿ ਓਟ ਸੈਂਟਰ ਆ, ਰੀਹੈਬ ਸੈਂਟਰ ਹੈਗੇ ਆ, ਉਹ ਸਾਡੀ ਹੈਲਪ ਲੈ ਸਕਦੇ ਆ। ਤੇ ਜਿਹੜੇ ਮਾੜੇ ਅਨਸਰ ਆ, ਬਿਗ ਫਿਸ਼ਸ ਆ, ਉਹਨਾਂ ਨੂੰ ਜ਼ਰੂਰ ਟਾਰਗੇਟ ਕਰਾਂਗੇ ਤੇ ਸਲਾਖਾਂ ਦੇ ਪਿੱਛੇ ਪਹੁੰਚਾਵਾਂਗੇ। ਹਾਂਜੀ, ਮਾਨਯੋਗ ਡੀਜੀਪੀ ਸਾਹਿਬ, ਆਪਣੇ ਮਾਨਯੋਗ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਡਿਸਟ੍ਰਿਕਟ ਤਰਨਤਾਰਨ ਵਿੱਚ ਸਾਰੇ ਆਪਣੇ 16 ਥਾਣਿਆਂ ਵਿੱਚ ਕਾਸੋ ਜਿਹੜਾ ਆਪਰੇਟ ਕੀਤਾ ਗਿਆ। ਅੱਜ ਇੱਥੇ ਆਪਣੇ ਮੁਹੱਲਾ ਮੁਰਾਦਪੁਰਾ ਵਿਖੇ ਆਪਣੇ ਡੀਐਸਪੀ ਸਿਟੀ ਤੇ ਉਹਨਾਂ ਦੀ ਨਾਲ ਫੋਰਸ ਲੈ ਕੇ ਆਪਣੇ ਐਸਐਚਓ 2 ਕੰਸਰਨ ਦੇ ਨਾਲ ਇੱਥੇ ਆਪਣੇ Caso Operation ਕੀਤਾ ਗਿਆ ਆ, ਜਿਹਦਾ ਮੇਨ ਜਿਹੜਾ ਟਾਰਗੇਟ ਆ ਡਰੱਗ ਪੈਡਲਰਸ ਤੇ ਡਰੱਗ ਸਮਗਲਰਸ ਨੂੰ ਟਾਰਗੇਟ ਕਰਨਾ ਹੈ ਜੀ। ਜੀ ਆਪਣੇ ਚਾਰ ਪੰਜ ਬੰਦੇ ਜਿਹੜੇ ਆਪਣੇ ਸ਼ੱਕੀ ਜਿਹੜੇ ਆ, ਉਹਨਾਂ ਦੀ ਆਪਣੇ ਪੁੱਛਗਿੱਛ ਚੱਲ ਰਹੀ ਹੈ, ਮਤਲਬ ਉਹਨਾਂ ਤੋਂ ਸ਼ਾਇਦ ਰਿਕਵਰੀ ਦੀ ਵੀ ਕਾਫੀ ਆਸ ਹੈ ਤੇ ਬਾਕੀ ਸਾਰੇ ਚੱਲਦੀ ਪਈ ਹੈ, ਜਿਹੜੀ ਬਾਕੀ ਖੁਲਾਸਾ ਜਿਹੜਾ ਤੁਹਾਨੂੰ ਬਾਅਦ ਚ ਕੀਤਾ ਜਾਏ। ਇਹ ਜੀ ਆਪਣੇ ਜਿਹੜੇ 16 ਥਾਣੇ ਨੇ ਤੇ ਉਹਨਾਂ ਦੇ ਕੰਸਰਨਡ 27 ਹੌਟ ਸਪੌਟ ਹੈ, ਜਿਨ੍ਹਾਂ ਤੇ ਆਪਾਂ ਜਿਹੜੇ ਮਤਲਬ ਕਾਸੋ ਕੀਤਾ ਜਾ ਰਿਹਾ ਜੀ। ਸਾਰੇ ਮਤਲਬ ਆਲ ਓਵਰ ਪੰਜਾਬ 'ਚ ਹੀ ਹੈ ਜੀ, ਇਹ ਚੱਲ ਰਿਹਾ Operation ਚੱਲ ਰਿਹਾ, ਟਾਰਗੇਟਡ Operation ਚੱਲ ਰਿਹਾ ਜੀ। ਨੋਟੋਰੀਅਸ ਨੂੰ ਜੀ ਦੇਖੋ, ਮਤਲਬ ਗਵਰਨਮੈਂਟ ਦਾ ਆਲ ਆਊਟ ਐਫਰਟ ਲੱਗਾ ਹੋਇਆ ਹੈ ਸਾਰਾ, ਮਤਲਬ ਪੁਲਿਸ ਦਾ ਵੀ ਜ਼ੋਰ ਇਸੇ ਤੇ ਹੈ ਕਿ ਨਸ਼ੇ ਦੀ ਜਿਹੜੀ ਹੈ ਆਪਣੇ ਰੀੜ੍ਹ ਦੀ ਹੱਡੀ ਆਪਾਂ ਤੋੜਨੀ ਹੈ। ਠੀਕ ਹੈ ਜੀ, ਇਸ ਕਰਕੇ ਉਹਨਾਂ ਨੂੰ ਇਹੀ ਸੁਨੇਹਾ ਆ ਕਿ ਇਹ ਜਿਹੜੇ ਬੁਰੇ ਕੰਮਾਂ ਤੋਂ ਹਟ ਜਾਓ, ਜਿਹੜੇ ਸੁਧਰਨਾ ਚਾਹੁੰਦੇ ਆ ਉਹਨਾਂ ਲਈ ਗਵਰਨਮੈਂਟ ਵੱਲੋਂ ਹੈ ਕਿ ਓਟ ਸੈਂਟਰ ਆ, ਰੀਹੈਬ ਸੈਂਟਰ ਹੈਗੇ ਆ, ਉਹ ਸਾਡੀ ਹੈਲਪ ਲੈ ਸਕਦੇ ਆ। ਤੇ ਜਿਹੜੇ ਮਾੜੇ ਅਨਸਰ ਆ, ਬਿਗ ਫਿਸ਼ਸ ਆ, ਉਹਨਾਂ ਨੂੰ ਜ਼ਰੂਰ ਟਾਰਗੇਟ ਕਰਾਂਗੇ ਤੇ ਸਲਾਖਾਂ ਦੇ ਪਿੱਛੇ ਪਹੁੰਚਾਵਾਂਗੇ।
ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤੀ ਗਈ ਮੁਹਿੰਮ ਦੇ ਤਹਿਤ ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ 16 ਥਾਣਿਆਂ ਦੀ ਪੁਲਿਸ ਵੱਲੋਂ ਆਪਣੇ ਆਪਣੇ ਇਲਾਕਿਆਂ ਵਿੱਚ ਜਿਹੜਾ ਕਿ Operation Caso ਸ਼ੁਰੂ ਕੀਤਾ ਗਿਆ ਹੈ। ਔਰ ਤੁਸੀਂ ਵੇਖ ਸਕਦੇ ਜੇ, ਇਹ ਮੁਹੱਲਾ ਜਿਹੜਾ ਮੁਰਾਦਪੁਰਾ ਇਲਾਕਾ ਹੈ, ਗੋਕਲਪੁਰਾ ਮੁਹੱਲੇ ਦੇ ਨਾਲ ਜਿਹੜਾ ਏਰੀਆ ਹੈ, ਉਸ ਦੇ ਉੱਥੇ ਜਿਹੜੇ ਕਿ ਵੱਖ-ਵੱਖ ਜਿਹੜੇ ਸ਼ੱਕੀ ਵਿਅਕਤੀਆਂ ਦੇ ਆ, ਉਹਨਾਂ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਔਰ ਜਿਹੜੇ ਕਿ ਐਸਪੀ ਆ, ਜਿਹੜੇ ਐਸਪੀ ਡੀ ਹਨ ਸੁਖਨਿੰਦਰ ਸਿੰਘ, ਉਹਨਾਂ ਦੀ ਅਗਵਾਈ ਹੇਠ ਜਿਹੜਾ ਕਿ Operation Caso ਚਲਾਇਆ ਗਿਆ ਹੈ। ਤੁਸੀਂ ਵੇਖ ਸਕਦੇ ਜੇ, ਇੱਥੇ ਜਿਹੜੇ ਵਿਅਕਤੀ ਹਨ, ਜਿਹੜੇ ਸ਼ੱਕੀ ਵਿਅਕਤੀ ਲੱਗਦੇ ਹਨ, ਉਹਨਾਂ ਦੇ ਜਿਹੜੇ ਬਾਈਕ ਆ ਜਾਂ ਕੋਈ ਉਹਨਾਂ ਦੇ ਘਰਾਂ ਨੂੰ, ਸ਼ੱਕੀ ਵਿਅਕਤੀਆਂ ਦੇ ਘਰਾਂ ਨੂੰ ਜਿਹੜੀ ਪੁਲਿਸ ਆ ਉਹ ਤਲਾਸ਼ੀ ਲੈ ਰਹੀ ਆ, ਤਾਂ ਕਿ ਇਹਨਾਂ ਦੇ ਸਬੰਧ ਜਿਹੜੇ ਆ ਕਿ ਕੋਈ ਨਸ਼ਾ ਪੈਡਲਰ ਜਾਂ ਕੋਈ ਹੋਰ ਵਿਅਕਤੀਆਂ ਨਾਲ ਨਾ ਹੋਣ। ਤੁਸੀਂ ਵੇਖ ਸਕਦੇ ਵੱਡੀ ਗਿਣਤੀ ਵਿੱਚ ਪੁਲਿਸ ਜਿਹੜੀ ਹੈ ਕੁਝ ਅੱਧੀ ਦਰਜਨ ਦੇ ਕਰੀਬ ਜਿਹੜੇ ਇੱਥੋਂ ਦੇ ਸ਼ੱਕੀ ਵਿਅਕਤੀਆਂ ਨੂੰ ਆਪਣੀ ਹਿਰਾਸਤ ਵਿੱਚ ਵੀ ਲੈ ਚੁੱਕੀ ਹੈ, ਤਾਂ ਜੋ ਜਿਹੜੀ ਅਗਲੇਰੀ ਕਾਰਵਾਈ ਹੈ ਪੁਲਿਸ ਵੱਲੋਂ ਸ਼ੁਰੂ ਕੀਤੀ ਹੈ। ਔਰ ਪੁਲਿਸ ਨੂੰ ਪੂਰਾ ਅਨੁਮਾਨ ਹੈ ਕਿ ਜਿਹੜੇ ਹਿਰਾਸਤ ਵਿੱਚ ਵਿਅਕਤੀ ਲਏ ਗਏ, ਇਹਨਾਂ ਕੋਲੋਂ ਕੁਝ ਬਰਾਮਦਗੀਆਂ ਹੋਣ ਦੇ ਵੀ ਆਸਾਰ ਨਜ਼ਰ ਆ ਰਹੇ ਹਨ। ਰਮਨ ਚਾਵਲਾ, ਜਗਬਾਣੀ ਟੀਵੀ, tarn taran.